ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਹੋਰ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਉਮੀਦ ਆ ਤੁਹਾਨੂੰ ਪਸੰਦ ਆਵੇਗੀ। ਇੱਕ ਮੁੰਡਾ ਹੁੰਦਾ, ਉਹਦੇ ਬਹੁਤ ਸਾਰੇ ਦੋਸਤ ਹੁੰਦੇ ਨੇ ਅਤੇ ਉਹ ਉਹਨੂੰ ਉਸ ਚੀਜ਼ ਦਾ ਬਹੁਤ ਜ਼ਿਆਦਾ ਘਮੰਡ ਹੁੰਦਾ ਕਿ ਮੇਰੇ ਬਹੁਤ ਸਾਰੇ ਦੋਸਤ ਨੇ। ਅਤੇ ਉਹਦੇ ਪਿਤਾ ਦੇ ਇੱਕੋ ਹੀ ਦੋਸਤ ਹੁੰਦਾ, ਪਰ ਸੱਚਾ ਹੁੰਦਾ। ਜਿਹੜਾ ਉਹਦਾ ਦੋਸਤ ਹੁੰਦਾ ਨਾ ਉਹਦੇ ਪਿਤਾ ਦਾ, ਉਹ ਸੱਚਾ ਹੁੰਦਾ, ਪਰ ਹੁੰਦਾ ਇੱਕੋ ਹੀ ਹੈ। ਉਹਦੇ ਪਿਤਾ ਨੇ ਨਾ ਇੱਕ ਦਿਨ ਮੁੰਡੇ ਨੂੰ ਆਖਿਆ, ਯਾਰ ਆਪਾਂ ਤੇਰੇ ਜਿਹੜੇ ਦੋਸਤ ਹੈ ਉਹਨਾਂ ਵਿੱਚੋਂ ਇੱਕ ਦੀ ਆਪਾਂ ਪ੍ਰੀਖਿਆ ਲੈਂਦੇ ਹਾਂ, ਦੇਖਦੇ ਹਾਂ ਉਹ ਤੈਨੂੰ ਕਿੰਨਾ ਪਿਆਰ ਕਰਦੇ ਨੇ। ਅਤੇ ਮੁੰਡਾ ਰਾਜ਼ੀ ਹੋ ਜਾਂਦਾ, ਕਹਿੰਦਾ ਵੀ ਚਲੋ ਠੀਕ ਹੈ, ਆਪਾਂ ਦੇਖ ਲੈਂਦੇ ਹਾਂ। ਅਤੇ ਰਾਤ ਨੂੰ ਦੋ ਵੱਜ ਜਾਂਦੇ, ਦੋ ਵਜੇ ਦੋਨੋਂ ਪਿਓ ਪੁੱਤ ਉਹ ਮੁੰਡੇ ਦੇ ਘਰ ਵਗ ਜਾਂਦੇ ਆ। ਜਦੋਂ ਘਰੇ ਜਾਂਦੇ ਆ, ਘਰੇ ਜਾ ਕੇ ਉਸ ਮੁੰਡੇ ਦਾ ਦਰਵਾਜ਼ਾ ਖੜਕਾਉਂਦੇ ਆ, ਖੜਕਾਉਂਦੇ ਆ, ਖੜਕਾਉਣ ਤੋਂ ਬਾਅਦ ਉਹ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ। ਉਹ ਵਾਰ-ਵਾਰ ਦਰਵਾਜ਼ਾ ਖੜਕਾਉਂਦੇ ਆ ਅਤੇ ਫਿਰ ਜਦੋਂ ਦਰਵਾਜ਼ੇ ਖੜਕੇ ਨਾਲ ਮੁੰਡੇ ਦੀ ਜਾਗ ਖੁੱਲ੍ਹਦੀ ਅੰਦਰ ਉਹਦੇ ਦੋਸਤ ਦੀ, ਤਾਂ ਉਹ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਮਾਤਾ, ਉਹਨਾਂ ਨੂੰ ਐਂ ਕਹਿ ਦੇ ਵੀ ਉਹਦਾ ਘਰ ਹੈ ਨਹੀਂ। ਜਦੋਂ ਇੰਨੀ ਗੱਲ ਸੁਣ ਕੇ ਉਹਦਾ ਪਿਤਾ ਅਤੇ ਮੁੰਡਾ ਦੋਨੋਂ ਹੈਰਾਨ ਹੋ ਜਾਂਦੇ ਆ ਅਤੇ ਚਲੋ ਉੱਥੋਂ ਵਾਪਸ ਘਰ ਆ ਜਾਂਦੇ ਆ। ਅਤੇ ਦੂਜੇ ਦਿਨ ਉਹਦਾ ਪਿਤਾ ਕਹਿ ਦਿੰਦਾ, ਅੱਜ ਮੇਰੇ ਦੋਸਤ ਦੇ ਕੋਲ ਚੱਲਾਂਗੇ, ਤੈਨੂੰ ਮੇਰਾ ਦੋਸਤ ਦਿਖਾਊਂਗਾ ਵੀ ਇਹ ਦੋਸਤੀ ਕਿੱਦਾਂ ਦੀ ਹੈ। ਚਲੋ ਉਹਦੇ ਪਿਤਾ ਦੇ ਦੋਸਤ ਦੇ ਘਰ ਜਾਂਦੇ ਆ ਦੂਜੇ ਦਿਨ, ਦੂਸਰੇ ਦਿਨ ਜਦੋਂ ਦਰਵਾਜ਼ਾ ਖੜਕਾਉਂਦੇ ਆ, ਨਾਲ ਦੀ ਨਾਲ ਝੱਟ ਦੇਣੇ ਆਵਾਜ਼ ਆਉਂਦੀ ਹੈ, ਖੜ੍ਹ ਜਾ ਦੋਸਤ, ਠਹਿਰ ਜਾ, ਦੋ ਮਿੰਟ 'ਚ ਦਰਵਾਜ਼ਾ ਖੋਲ੍ਹਦਾ। ਇੰਨੀ ਗੱਲ ਕਹਿ ਕੇ ਉਹ ਝੱਟ ਦੇਣੇ ਦਰਵਾਜ਼ਾ ਖੋਲ੍ਹ ਦਿੰਦਾ। ਆ ਕੇ ਅੱਗੇ ਇੱਕ ਹੱਥ ਦੇ ਵਿੱਚ ਥੈਲੀ ਫੜੀ ਹੋਈ ਹੈ, ਦੂਜੇ ਹੱਥ ਦੇ ਵਿੱਚ ਤਲਵਾਰ ਫੜੀ ਹੋਈ ਹੈ। ਅਤੇ ਉਹਦਾ ਪਿਤਾ ਦੇਖ ਕੇ ਹੈਰਾਨ ਹੋਇਆ, ਕਹਿੰਦਾ ਦੋਸਤ ਇਹ ਕੀ ਗੱਲ, ਤੂੰ ਆਪਣੇ ਹੱਥ ਦੇ ਵਿੱਚ ਥੈਲੀ ਕਿਉਂ ਫੜੀ ਆ? ਅਤੇ ਉਹਦਾ ਦੋਸਤ ਬੋਲਦਾ ਉਸਦਾ ਦੋਸਤ ਬੋਲਦਾ ਕਿ ਦੋਸਤ, ਜਿਹੜੀ ਅਕਸਰ ਰਾਤ ਨੂੰ ਮੁਸੀਬਤ ਪੈਂਦੀ ਹੈ ਨਾ, ਉਹਦੇ ਵਿੱਚ ਦੋ ਹੀ ਤਰ੍ਹਾਂ ਦੀ ਮੁਸੀਬਤ ਹੁੰਦੀ ਹੈ। ਇੱਕ ਤਾਂ ਤੇਰਾ ਝਗੜਾ ਹੋਇਆ ਹੋਵੇ ਕਿਸੇ ਨਾਲ, ਮੈਨੂੰ ਇੰਝ ਸੀ ਵੀ ਤੇਰਾ ਝਗੜਾ ਹੋ ਗਿਆ ਕਿਸੇ ਨਾਲ ਕਿ ਤਲਵਾਰ ਲੈ ਕੇ ਆਇਆ ਸੀ, ਅਤੇ ਦੂਜੇ ਹੱਥ ਦੇ ਵਿੱਚ ਥੈਲੀ ਹੈ ਵੀ ਤੈਨੂੰ ਪੈਸਿਆਂ ਦੀ ਜ਼ਰੂਰਤ ਨਾ ਹੋਵੇ ਕਿਤੇ, ਅਤੇ ਮੈਂ ਇਹ ਪੈਸੇ ਤਾਂ ਲੈ ਕੇ ਆਏ, ਜੇ ਤੈਨੂੰ ਪੈਸਿਆਂ ਦੀ ਲੋੜ ਆ ਤਾਂ ਪੈਸੇ ਲੈ ਜਾ, ਜੇ ਤੇਰੇ ਨਾਲ ਕੋਈ ਝਗੜਾ ਹੋ ਗਿਆ ਤਾਂ ਤੇਰੇ ਨਾਲ ਮੈਂ ਚੱਲਦਾ, ਤਲਵਾਰ ਲੈ ਕੇ ਆਇਆ, ਮੈਂ ਤੇਰੇ ਨਾਲ ਚੱਲਦਾ। ਇਹ ਸੁਣ ਕੇ ਉਸਦੇ ਪਿਤਾ ਦੇ ਨਾ ਅੱਖਾਂ ਦੇ ਵਿੱਚ ਹੰਝੂ ਆ ਗਏ।
ਤੇ ਉਹ ਕਹਿਣ ਲੱਗਾ ਕਿ ਦੋਸਤ, ਮੈਨੂੰ ਇਹ ਚੀਜ਼ਾਂ ਦੀ ਲੋੜ, ਮੈਂ ਆਪਣੇ ਬੇਟੇ ਨੂੰ ਦੋਸਤੀ ਦੀ ਪਰਿਭਾਸ਼ਾ ਹੀ ਸਮਝਾਉਣ ਆਇਆ ਸੀ ਤੇ ਉਹ ਇਹਨੂੰ ਚੰਗੀ ਤਰ੍ਹਾਂ ਸਮਝ ਆ ਗਈ। ਭਾਵ ਆ ਦੋਸਤੋ, ਦੋਸਤ ਘੱਟ ਚੁਣੋ, ਦੋਸਤ ਉਹ ਚੁਣੋ ਜਿਹੜੇ ਤੁਹਾਡੇ ਨਾਲ ਮੁਸੀਬਤ ਦੇ ਵਿੱਚ ਖੜਨ ਤੇ ਨਾ ਕਿ ਉਹ ਕੋਈ ਬਹਾਨੇ ਕਰਨ ਲੱਗ ਜਾਣ। ਜਦੋਂ ਤੁਹਾਡੇ 'ਤੇ ਮੁਸੀਬਤ ਆਵੇ ਨਾ ਕੋਈ, ਤੇ ਤੁਸੀਂ ਦੋਸਤ ਨੂੰ ਆਵਾਜ਼ ਮਾਰੋ ਤੇ ਉਹ ਦੋਸਤ ਤੁਹਾਡਾ ਤੁਹਾਡੇ ਕੋਲ ਬਹਾਨੇ ਨਾ ਘੜੇ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਮੈਂਟ ਕਰਕੇ ਹੌਸਲਾ ਵੀ ਜ਼ਰੂਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।